Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab ਟੀਵੀ। ਮੈਂ ਲੈ ਕੇ ਹਾਜ਼ਰ ਹਾਂ programme global discussion. Punjab Punjab ਦੇ ਹਾਲਾਤ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ। ਪੰਜਾਬ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ, ਵਾਰਦਾਤਾਂ, ਦਿਨ ਦਿਹਾੜੇ ਕਤਲ ਆਮ ਵਰਤਾਰਾ ਹੋ ਗਿਆ। ਚੌਂਕ ਦੇ ਵਿੱਚ ਰੋਕ ਕੇ ਚੈਨਾਂ ਲੁੱਟ ਲਓ, ਐਂ ਪੈਸੇ ਖੋਹ ਲਓ, ਮੋਬਾਈਲ ਖੋਹ ਲਓ, ਐਂ ਚੌਰਾਹਿਆਂ 'ਤੇ ਖੜ੍ਹ ਕੇ ਸਕੂਟਰ ਮੋਟਰਸਾਈਕਲ ਖੋਹ ਲਓ, ਗੱਡੀ ਜਾਂਦਿਆਂ ਨੂੰ ਹਨੇਰੇ 'ਚ ਕਿਤੇ ਸੜਕ 'ਤੇ ਰੋਕ ਕੇ ਲੁੱਟ ਲਓ। ਇੱਥੇ ਤੱਕ ਹੀ ਨਹੀਂ, ਭਰੇ ਮੇਲੇ 'ਚ ਆ ਕੇ ਗੋਲੀਆਂ ਮਾਰ ਦਿਓ, ਗੁਰੂ ਘਰ ਮੰਦਰ ਆਏ ਦੇ ਉੱਤੇ ਹਮਲਾ ਕਰ ਦਿਓ, ਜੇ ਪਿੰਡ ਦੇ ਵਿੱਚੋਂ ਬਾਹਰ ਨਿਕਲਦੇ ਅੰਦਰ ਜਾਂਦੇ ਆਪਸੀ ਰਾਜਨੀਤਿਕ ਰੰਜਿਸ਼ ਦੇ ਚੱਲਦਿਆਂ ਕਤਲ ਕਰ ਦਿਓ, ਆਮ ਵਰਤਾਰਾ ਹੁੰਦਾ ਜਾ ਰਿਹਾ। ਪੁਲਿਸ ਦਮ ਭਰਦੀ ਹੈ, ਗੈਂਗਸਟਰ ਮੁਕਾ ਤੇ ਬਹੱਤਰ ਘੰਟੇ ਦਾ ਆਪਰੇਸ਼ਨ। ਹਕੀਕਤ ਤੁਹਾਡੇ ਸਾਹਮਣੇ ਹੈ ਕਿ ਜਲੰਧਰ ਦੇ ਵਿੱਚ ਗੁਰੂ ਘਰ ਚੋਂ ਮੱਥਾ ਟੇਕ ਕੇ ਨਿਕਲ ਰਹੇ aamadmiparty ਦੇ ਹਲਕਾ ਇੰਚਾਰਜ ਉੱਤੇ ਛੇ ਗੋਲੀਆਂ ਦਾਗੀਆਂ ਜਾਂਦੀਆਂ, ਪੰਜ ਉਹਦੀ ਛਾਤੀ 'ਚ, ਇੱਕ ਉਹਦੇ ਸਿਰ 'ਚ, ਮੌਤ ਹੋ ਜਾਂਦੀ ਹੈ। ਤਰਨ ਤਾਰਨ ਦੇ ਵਿੱਚ aamadmiparty ਦਾ ਸਰਪੰਚ, ਕਹਿੰਦੇ ਜੀ ਹਮਲਾ ਹੁੰਦਾ ਹੈ ਤੇਜ਼ਧਾਰ ਹਥਿਆਰਾਂ ਨਾਲ ਤੇ ਕਤਲ ਕਰ ਦਿੱਤਾ ਜਾਂਦਾ। ਕਾਰਨ ਕਹਿੰਦੇ ਜੀ ਰਾਜਨੀਤਿਕ ਰੰਜਿਸ਼ ਹੈ, ਪੁਲਿਸ ਕਹਿੰਦੀ। ਇਹ ਘਟਨਾਵਾਂ ਜਾਂ ਇਹ ਤੋਂ ਪਿਛਲੀਆਂ ਘਟਨਾਵਾਂ, ਸਿੱਧੂ ਮੂਸੇਵਾਲੇ ਤੋਂ ਲੈ ਕੇ ਰਾਣਾ ਬਲਾਚੌਰੀਆ ਤੱਕ ਕਿੰਨੀਆਂ ਹੀ ਘਟਨਾਵਾਂ ਨੇ ਜਿਹੜੀਆਂ ਇਸ ਗੱਲ ਦਾ ਦਮ ਭਰਦੀਆਂ ਨੇ ਕਿ ਸਿਸਟਮ ਸਰਕਾਰ ਤੋਂ ਕਾਨੂੰਨੀ ਤੌਰ ਤੇ ਨਹੀਂ ਚਲਾਇਆ ਜਾ ਰਿਹਾ। ਪੰਜਾਬ ਸਰਕਾਰ ਦੇ ਡੀਜੀਪੀ ਵਾਰ-ਵਾਰ ਤਲਬ ਹੋ ਚੁੱਕੇ ਨੇ ਹਾਈ ਕੋਰਟ ਦੇ ਵਿੱਚ। ਸਰਕਾਰ, ਪੁਲਿਸ ਤੰਤਰ, ਪ੍ਰਸ਼ਾਸਨ ਝਾੜਾਂ ਦਰ ਝਾੜਾਂ ਖਾ ਚੁੱਕਿਆ, ਢੀਠ ਹੱਡੀ ਹੋ ਗਿਆ, ਕੋਈ ਅਸਰ ਨਹੀਂ, ਜਾਂ ਲਾਚਾਰ ਇੰਨਾ ਹੋ ਗਿਆ ਰਾਜਨੀਤਿਕ ਤੌਰ ਤੇ ਕੁਝ ਕਰਨ ਦੀ ਸਮਰੱਥਾ ਨਹੀਂ। ਸਰਕਾਰਾਂ ਦੇ ਗਲਤ ਫੈਸਲਿਆਂ ਨੂੰ, ਰਾਜਨੀਤਿਕ ਆਕਾਵਾਂ ਦੇ ਗਲਤ ਫੈਸਲਿਆਂ ਨੂੰ ਮੰਨਣ ਲਈ ਮਜਬੂਰ ਹੋ ਗਿਆ, ਜਾਂ ਸਥਿਤੀ ਹੈ। ਚਲੋ ਪਹਿਲਾਂ ਆਪਾਂ ਇੱਕ ਅੱਜ ਦੀ ਘਟਨਾ ਤੇ ਇੱਕ ਲੰਘੇ ਕੱਲ੍ਹ ਦੀ ਘਟਨਾ। ਕੱਲ੍ਹ ਸ੍ਰੀ ਖਡੂਰ ਸਾਹਿਬ ਦੇ ਖੇਤਰ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਇੱਕ ਪਿੰਡ ਦੇ ਵਿੱਚ ਪਿੰਡ ਦਾ ਸਰਪੰਚ ਕਹਿੰਦੇ ਜੀ ਕਿ aamadmiparty ਵੱਲੋਂ ਉਮੀਦਵਾਰ ਬਣਿਆ ਸੀ, ਸਾਬਕਾ ਫੌਜੀ ਹੈ, ਪਿੰਡ 'ਚ ਠੀਕ ਰਸੂਖ ਹੈ ਤੇ ਸਰਕਾਰ ਦੇ ਵੱਲੋਂ ਉਮੀਦਵਾਰ ਸੀ ਤੇ ਜਿੱਤਣ ਦੀ ਸੰਭਾਵਨਾ ਵਧੀ ਤੇ ਜਿੱਤਿਆ, ਸਰਪੰਚ ਬਣਿਆ। ਦੂਸਰੇ ਪਾਸੇ ਪੁਲਿਸ ਦਮ ਭਰਦੀ ਹੈ ਜਾਂ ਮੁੱਢਲੀ ਜਾਣਕਾਰੀ ਨਾਲ ਇਹ ਖਬਰ ਨਿਕਲ ਰਹੀ ਹੈ ਕਿ ਬਈ ਉਸੇ ਪਿੰਡ ਦਾ ਇੱਕ ਹੋਰ ਵਿਅਕਤੀ ਜਿਹੜਾ ਪਹਿਲਾਂ congress ਪਾਰਟੀ ਵੱਲੋਂ ਸਰਪੰਚ ਰਿਹਾ, ਪਰ aamadmiparty ਦੇ ਰਾਜ ਭਾਗ 'ਚ ਵੀ ਸਰਪੰਚ ਬਣਨ ਦੀ ਇੱਛਾ ਨਾਲ ਪਾਰਟੀ ਬਦਲ ਕੇ ਇੱਧਰ ਆਇਆ, ਪਰ aamadmiparty ਉਹਨੂੰ ਟਿਕਟ ਨਹੀਂ ਦਿੱਤੀ ਤੇ ਇਸ ਲਈ ਰਾਜਨੀਤਿਕ ਟਕਰਾਅ ਸੀ ਦੋਵਾਂ ਦੇ ਵਿੱਚ ਤੇ ਉਹ ਟਕਰਾਅ ਦਾ ਅੰਜਾਮ ਮੌਤ ਤੱਕ ਗਿਆ। ਉਹਨੇ ਕਹਿੰਦੇ ਜੀ ਹਥਿਆਰਾਂ ਨਾਲ ਆਪਣੇ ਸਾਥੀਆਂ ਨਾਲ ਹਮਲਾ ਕਰਤਾ ਤੇ ਪਿੰਡ ਦਾ ਸਰਪੰਚ ਮਾਰਿਆ ਗਿਆ, aamadmiparty ਦਾ ਸਰਪੰਚ। ਤੇ ਹਮਲਾ ਕਰਨ ਵਾਲਾ ਵਿਅਕਤੀ ਫਿਲਹਾਲ aamadmiparty 'ਚ ਦੱਸਿਆ ਜਾ ਰਿਹਾ ਪੁਲਿਸ ਦੇ ਅਨੁਸਾਰ। ਸਵਾਲ ਇੱਥੇ ਇਹ ਹੈ ਕਿ ਅਜਿਹੀਆਂ ਘਟਨਾਵਾਂ ਪੰਜਾਬ 'ਚ ਲਗਾਤਾਰ ਵਾਪਰ ਰਹੀਆਂ, ਅਮਨ ਕਾਨੂੰਨ ਦੀ ਸਥਿਤੀ ਕੀ ਹੈ? ਦੂਜੀ ਘਟਨਾ ਅੱਜ ਜਿਹੜੀ ਤੜਕੇ ਤੜਕੇ ਪੰਜਾਬ ਦੇ ਜਲੰਧਰ ਖੇਤਰ 'ਚ ਵਾਪਰਦੀ ਹੈ। ਜਲੰਧਰ ਦੇ ਵਿੱਚ ਗੁਰੂ ਘਰ ਤੋਂ ਬਾਹਰ ਨਿਕਲ ਰਿਹਾ ਸੀ ਨੌਜਵਾਨ, ਦਿਲ ਤੇ ਛਾਤੀ ਤੇ ਗੋਲੀਆਂ ਦਾਗੀਆਂ ਜਾਂਦੀਆਂ, ਪੰਜ ਗੋਲੀਆਂ ਇੱਥੇ ਲੱਗਦੀਆਂ, ਛੇਵੀਂ ਗੋਲੀ ਉਹਦੇ ਸਿਰ 'ਚ ਲੱਗਦੀ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਹਮਲਾਵਰ ਆ ਗਏ ਨੇ ਤੇ ਜੀ ਕਹਿੰਦੇ ਜੀ ਜਾਨੋਂ ਮਾਰਨ ਤੋਂ ਧਮਕੀ ਸੀ। ਪੁਲਿਸ ਕਹਿੰਦੀ ਜੀ ਗੈਂਗਸਟਰਾਂ ਦੀ ਵਾਰਦਾਤ ਹੈ। ਵੀ ਗੈਂਗਸਟਰ ਤਾਂ ਮੁੱਕ ਗਏ, ਉਹ ਤਾਂ ਤੁਸੀਂ ਖਤਮ ਕਰਤੇ। ਉਹਨਾਂ ਤਾਂ ਹੁਣ ਜੇਲ੍ਹਾਂ 'ਚੋਂ ਇੰਟਰਵਿਊ ਹੁੰਦੀਆਂ, ਹੋਰ ਤਾਂ ਕੁਛ ਹੁੰਦਾ ਨਹੀਂ। ਜੇਲ੍ਹ 'ਚੋਂ ਇੰਟਰਵਿਊ ਹੋ ਸਕਦੀ ਹੈ, ਉਹ ਰੋਕੀ ਨਹੀਂ ਜਾ ਰਹੀ ਤੇ ਬਾਹਰ ਇਹ ਵਾਰਦਾਤਾਂ ਹੋ ਰਹੀਆਂ, ਰੋਕੀਆਂ ਨਹੀਂ ਜਾ ਰਹੀਆਂ। ਹੁਣ ਗੈਂਗਸਟਰ ਖਤਮ ਨੇ ਜੀ, kejriwal ਜੀ ਨੇ ਕਹਿਤਾ ਸੀ ਪੰਜਾਬ ਛੱਡ ਕੇ ਚਲੇ ਜਾਓ, ਚੱਲ ਗਏ ਜੀ ਉਹ ਤਾਂ। ਫਿਰ ਵਾਰਦਾਤ ਕਿੱਥੋਂ? ਲਗਭਗ ਸਿੱਧੂ ਮੂਸੇਵਾਲਾ ਤੇ ਜਿਵੇਂ ਹਮਲਾ ਹੋਇਆ ਉਵੇਂ ਤੈਅ ਕਰਕੇ ਕਹਿੰਦੇ ਕਿ ਰੇਕੀ ਕੀਤੀ ਹੋਈ ਸੀ ਕਿ ਇੰਤਜ਼ਾਰ ਕੀਤਾ ਕਿ ਉਹ ਪਹਿਲਾਂ ਗੁਰੂ ਘਰ ਚੋਂ ਨਿਕਲ ਕੇ ਆਪਣੀ ਗੱਡੀ 'ਚ ਬੈਠ ਜਾਵੇ, ਥਾਰ ਗੱਡੀ 'ਚ। ਜਦੋਂ ਬੈਠ ਜਾਂਦਾ ਫਿਰ ਇਹ ਹੈ ਕਿ ਭੱਜਣ ਦਾ ਮੌਕਾ ਨਾ ਮਿਲੇ, ਫਿਰ ਹਮਲਾ ਹੁੰਦਾ। ਸੋ ਕਹਿੰਦੇ ਪੂਰੀ ਤੈਅ ਰਣਨੀਤੀ ਤਹਿਤ ਪੰਜਾਬ ਦੇ ਜਲੰਧਰ ਦੇ ਵਿੱਚ ਸੱਤਾਧਾਰੀ ਧਿਰ aamadmiparty ਦੇ ਆਗੂ ਲੱਕੀ ਓਬਰਾਏ, ਕਹਿੰਦੇ ਜੀ ਸਵੇਰੇ ਹੀ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ। ਉਹ ਤਰਵੰਜਾ ਸਾਲ ਦਾ ਸੀ। ਸਕੂਟਰੀ ਤੇ ਆਏ ਹਮਲਾਵਰਾਂ ਨੇ ਛੇ ਗੋਲੀਆਂ ਦਾਗੀਆਂ, ਪੰਜ ਉਹਦੀ ਛਾਤੀ 'ਚ ਲੱਗੀਆਂ ਤੇ ਇੱਕ ਉਹਦੇ ਸਿਰ 'ਚ ਲੱਗੀ। ਲੱਕੀ ਓਬਰਾਏ ਮਾਡਲ ਟਾਊਨ ਇਲਾਕੇ ਦੇ ਗੁਰਦੁਆਰੇ ਵਿੱਚ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ। ਜਿਵੇਂ ਉਹ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਆਪਣੀ ਥਾਰ ਗੱਡੀ 'ਚ ਬੈਠਣ ਲੱਗਾ ਤਾਂ ਕਹਿੰਦੇ ਹਮਲਾਵਰਾਂ ਨੇ ਉਹਦੇ ਤੇ ਤਾਬੜਤੋੜ ਗੋਲੀਆਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ। ਗੋਲੀਆਂ ਚੱਲਦਿਆਂ ਦੀ ਵੀਡੀਓ ਸੀਸੀਟੀਵੀ ਫੁਟੇਜ ਉਪਲਬਧ ਹੋ ਗਈ ਹੈ, ਕਹਿੰਦੇ ਮਿਲ ਗਈ ਹੈ, ਪੁਲਿਸ ਉਹਦੇ ਨਾਲ ਜਾਂਚ ਕਰ ਰਹੀ ਹੈ। ਮੌਕੇ ਤੇ ਹੀ ਮੌਤ ਦਾ ਖਦਸ਼ਾ ਸੀ, ਪਰ ਤਾਂ ਵੀ ਦਿਲ ਨਹੀਂ ਮੰਨਦਾ, ਉਹਦਾ ਪਰਿਵਾਰ ਹਸਪਤਾਲ ਲੈ ਕੇ ਗਿਆ। ਹਸਪਤਾਲ ਵਾਲਿਆਂ ਨੇ ਵੀ ਕਿਹਾ ਕਿ ਨਹੀਂ, ਉਹਨੂੰ ਮ੍ਰਿਤਕ ਐਲਾਨਤਾ। ਕਹਿੰਦੇ ਜੀ ਇਹ ਓਬਰਾਏ, ਲੱਕੀ ਓਬਰਾਏ aamadmiparty ਦੇ ਜਲੰਧਰ ਕੈਂਟ ਤੋਂ ਹਲਕਾ ਇੰਚਾਰਜ ਸੀ, ਵਾਰਡ ਨੰਬਰ ਪੈਂਤੀ ਦਾ ਹਲਕਾ ਇੰਚਾਰਜ ਸੀ। ਉਹਦਾ ਪੰਜ ਦਿਨ ਪਹਿਲਾਂ ਹੀ ਜਨਮ ਦਿਨ ਸੀ ਤੇ ਕਹਿੰਦੇ ਪੁਲਿਸ ਜਾਂਚ ਇਹ ਵੀ ਗੱਲ ਸਾਹਮਣੇ ਆਈ ਕਿ ਗੈਂਗਸਟਰ ਇਹ ਕੋਈ ਗਰੁੱਪ ਹੈ ਜੀ, ਉਹ ਕਹਿੰਦੇ ਜੀ ਪੱਚੀ ਦਸੰਬਰ ਵੀਹ ਸੌ ਪੱਚੀ ਨੂੰ ਸੋਸ਼ਲ ਮੀਡੀਆ ਦੀ ਪੋਸਟ ਰਾਹੀਂ ਉਹਨੂੰ ਧਮਕੀ ਵੀ ਮਿਲੀ ਹੋਈ ਸੀ।
ਮਤਲਬ ਹੁਣ ਇੱਥੋਂ ਅੰਦਾਜ਼ਾ ਲਾ ਲਓ ਕਿ ਤੰਤਰ ਜੰਤਰ ਕਿੰਨਾ ਕੁ ਮਜ਼ਬੂਤ ਹੈ ਜਾਂ ਕਿੰਨਾ ਕੁ ਲਾਚਾਰ ਹੈ ਕਿ aamadmiparty ਦਾ ਜਲੰਧਰ ਖੇਤਰ ਨਾਲ ਸੰਬੰਧਿਤ ਇੱਕ ਵਿਅਕਤੀ ਹਲਕਾ ਇੰਚਾਰਜ ਦੱਸਦਾ ਆਪਣੇ ਆਪ ਨੂੰ, ਉਹਦੇ ਕੋਲ ਪਾਰਟੀ ਦਾ ਅਹੁਦਾ ਹੈ, ਪਾਰਟੀ ਦੇ ਐਮ ਐਲ ਏ ਮੰਤਰੀਆਂ ਨਾਲ ਉੱਠ ਬੈਠ ਹੋਊਗੀ, ਪਹੁੰਚ ਪਰੋਚ ਹੋਊਗੀ। ਜੇ ਉਸ ਨੂੰ ਧਮਕੀਆਂ ਮਿਲਣ ਤੋਂ ਬਾਅਦ ਵੀ ਉਹਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ, ਤੇ ਫਿਰ ਆਮ ਲੋਕਾਂ ਦੀ ਸੁਰੱਖਿਆ ਦਾ ਕੀ ਪ੍ਰਬੰਧ ਹੋਊਗਾ? ਇਸ ਵਾਰ ਇਸ ਘਟਨਾ ਨੇ ਇੱਕ ਵਾਰ ਫਿਰ ਸਾਹਮਣੇ ਲਿਆ ਕੇ ਖੜ੍ਹਾ ਕੀਤਾ। ਸੋ ਸਰਕਾਰ ਥੋੜ੍ਹੀ ਜਿਹੀ ਗੰਭੀਰਤਾ ਨਾਲ ਲਵੇ ਇਸ ਮਸਲੇ ਨੂੰ, ਥੋੜ੍ਹੀ ਕਿਉਂ, ਪੂਰਨ ਤੌਰ ਤੇ ਗੰਭੀਰਤਾ ਨਾਲ ਲਵੇ ਇਸ ਮਸਲੇ ਨੂੰ, ਬਹੁਤ ਗੰਭੀਰ ਮਸਲਾ। ਪਰ ਸਰਕਾਰਾਂ ਲਈ ਮਸਲੇ ਹੋਰ ਨੇ ਜਨਾਬ, ਸਰਕਾਰਾਂ ਲਈ ਇਹ ਮਸਲੇ ਨਹੀਂ। ਸਰਕਾਰਾਂ ਲਈ ਮਸਲਾ ਕਿ ਜੀ ਗੱਦਾਰ ਕਹਿਤਾ, ਇਹ ਤਾਂ ਜੀ ਧਾਰਮਿਕ ਹਮਲਾ ਹੈ, ਇਹ ਤਾਂ ਜੀ ਸਿੱਖੀ ਤੇ ਹਮਲਾ ਹੈ, ਇਹ ਤਾਂ ਜੀ ਗੁਰੂ ਸਾਹਿਬ ਦਾ ਅਪਮਾਨ ਹੈ। ਇਹ ਇਹ ਮੁੱਦਾ ਹੈ ਸਰਕਾਰਾਂ ਲਈ। ਰਵਨੀਤ ਸਿੰਘ ਬਿੱਟੂ congress ਪਾਰਟੀ ਦਾ ਵੀ ਮੈਂਬਰ ਪਾਰਲੀਮੈਂਟ ਰਿਹਾ, ਇਸੇ ਪੰਜਾਬ 'ਚ ਵੋਟਾਂ ਪੈਂਦੀਆਂ ਰਹੀਆਂ, ਟਿਕਟ bjp ਨੇ ਦਿੱਤੀ, ਨਹੀਂ ਜਿੱਤ ਸਕਿਆ, bjp ਰਾਜ ਸਭਾ ਕਰਕੇ ਲੈ ਗਈ, ਪਰ ਪੰਜਾਬ ਦੇ ਸਿਰ ਤੇ ਬਿਠਾ ਰਹੀ ਹੈ ਉਸ ਨੂੰ। ਉਹ ਰਵਨੀਤ ਸਿੰਘ ਬਿੱਟੂ ਹੁਣ ਕਿਹਤੋਂ ਸਰਟੀਫਿਕੇਟ ਲੈ ਕੇ ਆਏ ਨੇ ਤਾਂ ਉਹ ਜਾਣਦੇ ਨੇ ਕਿ ਉਹ ਸਿੱਖੀ ਦੇ ਨੁਮਾਇੰਦੇ ਕਿਵੇਂ ਬਣ ਗਏ। ਉਹ ਪਾਰਟੀਆਂ ਦੇ ਨੁਮਾਇੰਦੇ ਹੋ ਸਕਦੇ ਨੇ, ਪਰ ਉਹ ਬਤੌਰ ਮਤਲਬ ਦਸਤਾਰਧਾਰੀ ਨੇ ਤੇ ਆਪ ਇਹ ਕਹਿੰਦੇ ਰਹੇ ਨੇ ਕਿ ਮੈਨੂੰ ਦਸਤਾਰ ਤਾਂ rahulgandhi ਨੇ ਕਹੀ ਤਾਂ ਮੈਂ ਬੰਨ੍ਹਣੀ ਸ਼ੁਰੂ ਕੀਤੀ, ਨਹੀਂ ਤਾਂ ਪਹਿਲਾਂ ਪੱਗ ਹੀ ਨਹੀਂ ਬੰਨ੍ਹਦਾ ਸੀ। ਪਰ ਪ੍ਰਧਾਨ ਮੰਤਰੀ ਜੀ ਕਹਿੰਦੇ ਵੀ ਰਵਨੀਤ ਬਿੱਟੂ ਬਾਰੇ ਸ਼ਬਦ ਵਰਤ ਕੇ ਉਸ ਦੇ ਰਾਹੀਂ ਸਿੱਖੀ ਦਾ ਅਪਮਾਨ ਤੇ ਗੁਰੂਆਂ ਦਾ ਅਪਮਾਨ ਹੈ। ਹੁਣ ਇਹ ਸਿੱਖ ਸੰਸਥਾਵਾਂ, ਸਿੱਖ ਨੁਮਾਇੰਦੇ, ਸਿੱਖ ਚਿਹਰੇ, ਪੰਜਾਬ ਇਹ ਤੈਅ ਕਰ ਲਵੇ ਜੀ ਕਿ ਉਹਨੂੰ ਇਸ ਸਿੱਖੀ ਦਾ ਚਿਹਰਾ ਮੰਨਦੇ ਨੇ ਕਿ ਨਹੀਂ। ਤੇ ਪਰਿਵਾਰ ਤਾਂ modi ਜੀ ਕਹਿੰਦੇ ਕਿ ਉਹਨਾਂ ਦਾ ਸ਼ਹੀਦ ਪਰਿਵਾਰ ਹੈ, ਹੁਣ ਇਹਦੇ ਉੱਤੇ ਵੀ ਪੰਜਾਬ 'ਚ ਨਵੀਂ ਬਹਿਸ ਹੈ। ਗਾਂਧੀ ਪਰਿਵਾਰ ਲਈ ਇੰਦਰਾ ਸ਼ਹੀਦ ਹੋਊਗੀ, ਹੈਂ ਬਿੱਟੂ ਪਰਿਵਾਰ ਲਈ ਬੇਅੰਤ ਸਿੰਘ ਸ਼ਹੀਦ ਹੋਊਗਾ, ਪਰ ਪੰਜਾਬ ਦਾ ਨਜ਼ਰੀਆ ਕੀ ਹੈ, ਇੱਥੋਂ ਦੀਆਂ ਧਿਰਾਂ ਦਾ ਨਜ਼ਰੀਆ ਕੀ ਹੈ, ਇਹ ਸਵਾਲ। ਹੁਣ ਰਵਨੀਤ ਬਿੱਟੂ ਕਹਿੰਦੇ ਵੀ ਕਿ ਕਦੇ ਸਨਮਾਨ ਤਾਂ ਦਿੱਤਾ ਹੀ ਨਹੀਂ ਜੀ ਬੇਅੰਤ ਸਿੰਘ ਨੂੰ congress ਨੇ ਤਾਂ, ਸੋ ਕੀ ਹੁਣ ਭਾਜਪਾ ਪਦਮ ਸ਼੍ਰੀ ਦੇ ਦੂਗੀ? ਕੁਛ ਅਜਿਹਾ ਦੇਣ ਬਾਰੇ ਸੋਚਿਆ ਜਾ ਰਿਹਾ ਕਿ ਬੇਅੰਤ ਸਿੰਘ ਦੇ ਨਾਂ ਦੇ ਉੱਤੇ, ਰਵਨੀਤ ਬਿੱਟੂ ਦੇ ਨਾਂ ਦੇ ਉੱਤੇ ਤੈਅ ਕਰ ਲਿਆ ਗਿਆ ਕਿ ਪੰਜਾਬ ਦੀ ਅਗਲੀ ਰਾਜਨੀਤੀ ਕਰਨੀ ਹੈ, ਪੰਜਾਬ 'ਚ ਇਹਦੇ ਚਿਹਰੇ ਨਾਲ ਹੀ ਦਾਖਲ ਹੋਣਾ bjp ਨੇ। ਜਿਸ ਤਰ੍ਹਾਂ ਇਸ ਮੁੱਦੇ ਨੂੰ ਭਾਜਪਾ ਨੇ ਰਾਸ਼ਟਰੀ ਮੀਡੀਆ ਤੋਂ ਲੈ ਕੇ ਸੋਸ਼ਲ ਮੀਡੀਆ ਤੱਕ ਭਖਾਇਆ, ਇਸ ਨੂੰ ਸਿੱਖੀ ਤੇ ਹਮਲਾ ਕਰਾਰ ਦੇਣ ਲਈ ਸਾਬਤ ਕਰਨ ਲਈ ਪੁਰਜੋਰ ਕੋਸ਼ਿਸ਼ ਕੀਤੀ। ਕਮਾਲ ਦੀ ਰਾਜਨੀਤੀ ਦੇਖੋ ਕਿ ਰਵਨੀਤ ਬਿੱਟੂ ਦੇ ਰਾਹੀਂ ਸਿੱਖੀ ਤੇ ਹਮਲਾ ਦੱਸ ਕੇ ਨਿਸ਼ਾਨਾ ਰੱਖਿਆ ਜਾ ਰਿਹਾ ਹੈ ਪੰਜਾਬ ਦੇ ਸ਼ਹਿਰੀ ਵਰਗ, ਵਪਾਰੀ ਵਰਗ, ਹਿੰਦੂ ਵਰਗ ਤੇ। bjp ਸੋਚਦੀ ਹੈ ਕਿ ਇਹ ਨੈਰੇਟਿਵ ਸਿਰਜ ਕੇ ਅਸੀਂ ਉਹਨਾਂ ਵੋਟਾਂ ਨੂੰ ਆਪਣੇ ਨਾਲ ਲਿਆਈਏ, ਸਿੱਖ ਵੋਟ ਤਾਂ ਜਿਹੜੀ ਆਉਣੀ ਆ ਆਉਣੀ ਆ, ਨਹੀਂ ਆਉਣੀ ਨਹੀਂ ਆਉਣੀ, ਕਿਉਂਕਿ ਬਿੱਟੂ ਦੇ ਲਈ ਤਾਂ ਸਵਾਲ ਖੜਾ ਹੈ। ਹੁਣ ਤੈਅ ਹੋਏਗਾ ਕਿ ਕੀ bjp ਇਸ ਕਦਰ ਹੀ ਅੱਗੇ ਵਧਣਾ ਚਾਹੁੰਦੀ ਹੈ ਕਿ ਅਸੀਂ ਇਸ ਰਵਨੀਤ ਬਿੱਟੂ ਦੇ ਰਾਹੀਂ ਪੰਜਾਬ ਦੀ ਵੀਹ ਸੌ ਸਤਾਈ ਦੀ ਵਿਧਾਨ ਸਭਾ ਚੋਣ ਲੜਨੀ ਹੈ, ਸਵਾਲ ਪੈਦਾ ਹੋ ਗਿਆ। ਵੈਸੇ ਰਾਸ਼ਟਰਪਤੀ ਦੇ ਭਾਸ਼ਣ ਦੇ ਉੱਤੇ modi ਜੀ ਭਾਸ਼ਣ ਦੇਣ ਨਹੀਂ ਆਏ। ਫਿਰ ਬਿਰਲਾ ਸਾਹਿਬ, ਸਾਡੇ ਸਪੀਕਰ ਸਾਹਿਬ ਸਫਾਈ ਦੇ ਰਹੇ ਸੀ, ਕਹਿੰਦੇ ਨਹੀਂ ਨਹੀਂ ਜੀ, ਉਹ ਤਾਂ ਖਤਰਾ ਸੀ, ਮੈਂ ਹੀ ਰੋਕਿਆ, ਮੈਨੂੰ ਪਤਾ ਸੀ ਕਿ ਜੀ ਕਾਂਗਰਸੀ ਹਮਲਾ ਕਰ ਸਕਦੇ ਆ। ਮਤਲਬ ਇੱਕ ਪਾਸੇ ਰਵਨੀਤ ਬਿੱਟੂ ਕਹਿ ਰਿਹਾ ਕਿ ਵਿਰੋਧੀ ਧਿਰ ਮੇਰੀ ਪੱਗ ਲਾਹ ਸਕਦੀ ਹੈ, rahulgandhi ਮੇਰੀ ਪੱਗ ਲਾਹ ਸਕਦਾ ਸੀ। ਹੁਣ ਸਪੀਕਰ ਸਾਹਿਬ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਤੇ ਹਮਲਾ। ਬਈ ਜੇ ਪ੍ਰਧਾਨ ਮੰਤਰੀ ਭਾਰਤ ਦੀ ਸੰਸਦ 'ਚ ਵੀ ਸੁਰੱਖਿਅਤ ਨਹੀਂ, ਫਿਰ ਕਿੱਥੇ ਹੈ ਜੀ? ਖੇਲ ਕੀ ਹੈ? ਮੁੱਖ ਮੁੱਦਿਆਂ ਤੋਂ ਧਿਆਨ ਦੂਰ ਲੈ ਕੇ ਜਾਣਾ। ਵੱਡਾ ਮਸਲਾ ਖੜਾ ਹੈ ਸਾਡੇ ਮੂਹਰੇ, ਚੁਣੌਤੀ ਦੇ ਰੂਪ 'ਚ ਖੜਾ ਹੈ ਕਿ ਵੀ ਇੱਕ ਪਾਸੇ ਉਹ ਕਿਤਾਬ ਦੇ ਹਵਾਲੇ ਨਾਲ ਸਵਾਲ ਹੈ ਕਿ ਚੀਨ ਕਿਵੇਂ ਦਾਖਲ ਹੋ ਗਿਆ ਸੀ, ਅਸੀਂ ਉਸ ਸਮੇਂ ਕੀ ਲਾਚਾਰੀ ਦਿਖਾਈ। ਦੂਸਰੇ ਪਾਸੇ ਅਮਰੀਕਾ ਜਿਵੇਂ ਬਾਂਹ ਮਰੋੜ ਰਿਹਾ, ਉਹ ਸਵਾਲ ਖੜਾ ਹੈ। ਜਾਂ ਸੱਤ ਦਿਨ ਅੱਠ ਦਿਨ ਹੋ ਗਏ ਬਜਟ ਸੈਸ਼ਨ ਨੂੰ ਚੱਲਦੇ ਹਾਂ, ਬਜਟ ਪੜ੍ਹਨ ਤੋਂ ਇਲਾਵਾ ਕਿਸੇ ਪਹਿਲੂ ਤੇ ਚਰਚਾ ਹੋਈ ਹੋਵੇ, ਬਹਿਸ ਹੋਈ ਹੋਵੇ, ਕੋਈ ਕਿਸੇ ਸੂਬੇ ਨੇ, ਹੈਂ, ਕਿਸੇ ਮੈਂਬਰ ਪਾਰਲੀਮੈਂਟ ਨੇ ਆਪਣੇ ਸੂਬੇ ਦੇ ਹਵਾਲੇ ਨਾਲ, ਆਪਣੇ ਹਲਕੇ ਦੇ ਹਵਾਲੇ ਨਾਲ ਲੋਕ ਮੁੱਦਿਆਂ ਤੇ ਕੋਈ ਗੱਲ ਕਰ ਲਈ ਹੋਵੇ, ਕਿੱਥੇ ਹੈ? ਪੈਸਾ ਬਰਬਾਦੀ, ਸਮਾਂ ਬਰਬਾਦੀ। ਤੇ ਜਾਂ ਇਹਨਾਂ ਮੁੱਦਿਆਂ ਲਈ ਸੰਸਦ ਹੈ ਕਿ ਦੋ ਐਮਪੀਆਂ ਦੇ ਟਕਰਾਅ ਨੂੰ ਅਸੀਂ ਧਰਮ ਦੀ ਰੰਗਤ ਦੇ ਦਈਏ, ਫਿਰਕੇ ਦੀ ਰੰਗਤ ਦੇ ਦਈਏ, ਗੁਰੂ ਤੱਕ ਲੈ ਜਾਈਏ। ਸੋ ਇਸ ਨੇ ਸਵਾਲ ਤਾਂ ਪੈਦਾ ਕਰ ਦਿੱਤਾ। ਸੋ ਦੇਖਦੇ ਹਾਂ ਜੀ ਆਉਂਦੇ ਸਮੇਂ 'ਚ ਕਿੱਧਰ ਨੂੰ ਗੱਲ ਵਧਦੀ ਹੈ। ਪਰ ਜਿਹੜੀ ਡੀਲ ਤੋਂ ਭੱਜ ਰਹੀ ਹੈ modi ਸਰਕਾਰ, ਕੀ ਉਸ ਡੀਲ ਦਾ ਪੰਜਾਬ ਤੇ ਵੀ ਕੋਈ ਅਸਰ ਹੈ? ਭਾਰਤ ਤੇ ਅਮਰੀਕਾ ਵਿਚਾਲੇ ਹੋਈ ਡੀਲ, ਭਾਰਤ ਤੇ ਅਮਰੀਕਾ ਵਿਚਾਲੇ ਹੋਇਆ ਵਪਾਰ ਸਮਝੌਤਾ ਸਹੀ ਰੂਪ 'ਚ ਮਾਰਚ ਦੇ ਵਿੱਚ ਕਹਿੰਦੇ ਪੂਰਨ ਤੌਰ ਤੇ ਲਾਗੂ ਹੋ ਜਾਣਾ, ਦਸਤਖਤ ਹੋ ਜਾਣੇ, ਸਾਰਾ ਕੁਝ। ਹੁਣ ਤਾਂ ਮਨਜ਼ੂਰੀ ਮਿਲੀ ਹੈ। ਕੁਝ ਧਿਰਾਂ ਇਸ ਨੂੰ ਇਸ ਤਰੀਕੇ ਕਰਨਾ ਲੈਂਦੀਆਂ ਨੇ ਕਿ ਜੀ ਨਰਿੰਦਰ modi ਘਿਰੇ ਸੀ, ਇਸ ਲਈ ਤੁਰੰਤ ਉਹਨਾਂ ਨੇ ਹਾਂ ਕੀਤੀ ਤੇ ਡੀਲ ਸਿਰੇ ਚੜ੍ਹ ਗਈ। ਵੈਸੇ ਲੰਮੇ ਸਮੇਂ ਤੋਂ ਤੁਰੀ ਆ ਰਹੀ ਸੀ ਇਹ ਡੀਲ, ਲਟਕਦੀ ਆ ਰਹੀ ਸੀ ਤੇ ਆਖਰ ਹੁਣ ਪ੍ਰਵਾਨ ਚੜ੍ਹੀ ਹੈ। ਉਹਦੇ ਪਿੱਛੇ ਕੀ ਇਹ ਇੱਕ ਮੁੱਖ ਕਾਰਨ ਹੋ ਸਕਦਾ ਹੈ ਕਿ ਭਾਰਤ ਦਾ ਝੁਕਾਅ ਰੂਸ ਚੀਨ ਕੰਨੀ ਨੂੰ ਹੋਣ ਲੱਗਾ ਸੀ ਤੇ ਅਮਰੀਕਾ ਨੂੰ ਸਮਝ ਆਈ ਕਿ ਮੈਂ ਇਕੱਲਾ ਪੈ ਜਾਊਂਗਾ, ਇਸ ਲਈ ਉਸਨੇ ਇਸ ਸਥਿਤੀ 'ਚ ਲਿਆਂਦਾ ਕਿ ਚਲੋ ਸਮਝੌਤਾ ਕਰ ਲਈਏ, ਤੇ ਭਾਰਤ ਨੇ ਵੀ ਉੱਧਰ ਜਾਣਾ ਤੈਅ ਕੀਤਾ, ਜਾਂ ਇਹਦਾ ਅਸਰ ਰਸੂਖ ਕੋਈ ਹੋਰ ਹੈ? ਅਡਵਾਨੀ ਦਾ ਮਾਮਲਾ, ਅਡਾਨੀ ਵਾਲਾ ਜਿਹੜਾ ਕੇਸ ਦਾ ਮਾਮਲਾ, modi ਹੋਰਾਂ ਦੀ ਖੁਦ ਦੀਆਂ ਫਾਈਲਾਂ ਦਾ ਕੋਈ ਮਾਮਲਾ। ਚਲੋ ਇਸ ਪਹਿਲੂ ਤੇ ਚਰਚਾ ਕਰਨ ਤੋਂ ਪਹਿਲਾਂ ਜੇ ਆਪਾਂ ਕਰੀਏ ਜਿਵੇਂ ਨਰਿੰਦਰ modi ਹੋਰੀ ਸੰਸਦ 'ਚ ਪਿੱਠ ਥਾਪੜ ਰਹੇ ਨੇ ਕਿ ਦੇਖੋ ਜੀ ਦੇਸ਼ ਨੂੰ ਅਸੀਂ ਵਪਾਰ ਡੀਲ ਤੋਂ ਟ੍ਰੇਡ ਡੀਲ ਤੱਕ ਲਿਆਏ ਹਾਂ, ਇਹ ਤਰੱਕੀ ਹੈ।
ਕਹਿੰਦੇ ਜੀ congress ਤਾਂ ਕੁਝ ਕਰ ਹੀ ਨਹੀਂ ਸਕੀ, ਉਹ ਤਾਂ modi ਦੀਆਂ ਕਮੀਆਂ ਹੀ ਲੱਭਦੀ ਰਹਿੰਦੀ ਹੈ ਜੀ। ਠੀਕ ਹੈ, ਵਿਰੋਧੀ ਧਿਰ ਹੈ ਤੇ ਤੁਹਾਡਾ ਉਹਦੇ ਨਿਸ਼ਾਨਾ ਰੱਖਣਾ ਵਾਜਬ ਹੈ, ਕਿਉਂਕਿ ਚੁਣੌਤੀ ਜੇ ਮਿਲ ਰਹੀ ਹੈ ਫਿਲਹਾਲ ਉੱਧਰੋਂ ਹੀ ਮਿਲ, ਉਹ congress ਵੱਲੋਂ ਵੀ ਕਾਹਦੀ ਚੁਣੌਤੀ ਹੈ? ਲੈ ਦੇ ਕੇ rahulgandhi ਹੈ ਜਿਹੜਾ ਮਾੜਾ ਮੋਟਾ ਕੋਈ ਮੁੱਦਿਆਂ 'ਤੇ ਗੱਲ ਕਰਦਾ ਜਾਂ ਉਹਦੀ ਭੈਣ ਮਾੜਾ ਮੋਟਾ ਬੋਲਵੇ, ਬਾਕੀ ਤਾਂ congress rahulgandhi ਨਾਲ ਵੀ ਖੜੀ ਨਜ਼ਰ ਨਹੀਂ ਆਉਂਦੀ। congress ਆਪਣੇ ਹੀ ਭਾਰ, ਆਪਣੀਆਂ ਨਲਾਇਕੀਆਂ, ਆਪਣੀਆਂ ਗਲਤੀਆਂ ਕਰਕੇ, ਤੇ ਦੂਸਰੇ ਪਾਸੇ ਤੁਸੀਂ ਜਿਸ ਤਰ੍ਹਾਂ ਅੱਗੇ ਵਧ ਰਹੇ ਹੋ, ਸਵਾਲ ਖੜਾ। ਮੈਂ ਇਸ ਸਾਰੀ ਡੀਲ ਦੇ ਮਾਮਲੇ ਤੇ ਆਪਾਂ ਲਗਾਤਾਰ ਗੱਲ ਕਰਦੇ ਆਏ ਹਾਂ, ਪਰ ਅੱਜ ਮੈਂ ਗੱਲ ਕਰਨਾ ਚਾਹੁੰਦਾ ਸਰਦਾਰ ਹਰਜਿੰਦਰ ਸਿੰਘ ਲਾਲ ਹੋਰਾਂ ਦੀ ਟਿੱਪਣੀ ਦੇ ਹਵਾਲੇ ਨਾਲ। ਹਰਜਿੰਦਰ ਸਿੰਘ ਲਾਲ ਹੋਰੀ ਸਰਗੋਸ਼ੀਆਂ ਲਿਖਦੇ ਨੇ, ਮੈਂ ਰੈਗੂਲਰ ਪੜ੍ਹਦਾ ਉਹਨਾਂ ਨੂੰ। ਇਸੇ ਤਰ੍ਹਾਂ ਮਤਲਬ ਇੱਕ ਅਨਿਲ ਜੈਨ ਜੀ ਨੇ, ਉਹ ਰੈਗੂਲਰ ਲਿਖਦੇ ਨੇ, ਮੈਂ ਉਹਨਾਂ ਨੂੰ ਰੈਗੂਲਰ ਪੜ੍ਹਦਾ। ਕਮਾਲ ਦੀਆਂ ਲਿਖਤਾਂ ਹੁੰਦੀਆਂ ਉਹਨਾਂ ਦੀਆਂ, ਦੋਵਾਂ ਦੇ ਲੇਖ ਵੱਖੋ ਵੱਖ, ਉਹਨਾਂ ਦੀਆਂ ਦੋ ਟਿੱਪਣੀਆਂ ਵੱਖੋ ਵੱਖ ਮੈਂ ਤੁਹਾਡੇ ਮੂਹਰੇ ਰੱਖ ਰਿਹਾ, ਉਹ ਆਪਣੇ ਆਪ ਬਹੁਤ ਕੁਝ ਕਹਿੰਦੀਆਂ ਨੇ। ਹਰਜਿੰਦਰ ਸਿੰਘ ਲਾਲ ਹੋਰੀ ਸਰਗੋਸ਼ੀਆਂ ਦੇ ਵਿੱਚ ਇੱਕ ਕਾਲਮ ਦੇ ਵਿੱਚ ਲਿਖਦੇ ਨੇ ਭਾਰਤ ਅਮਰੀਕਾ ਵਪਾਰ ਸੰਧੀ ਤੇ ਪੰਜਾਬ। ਉਹ ਕਹਿੰਦੇ ਜੀ ਉਂਝ ਤਾਂ ਵਿਰੋਧੀ ਧਿਰਾਂ ਭਾਵੇਂ ਇਹ ਦਿਲਚਸਪ ਕਹਿੰਦੇ ਜੀ ਇਹ ਇਲਜ਼ਾਮ ਲਾਈ ਜਾਵੇ ਕਿ ਭਾਰਤ ਸਰਕਾਰ ਨੇ ਅਮਰੀਕਾ ਨਾਲ ਸਮਝੌਤਾ ਅਡਾਨੀ ਨੂੰ ਬਚਾਉਣ, ਪ੍ਰਧਾਨ ਮੰਤਰੀ modi ਦਾ ਨਾਂ ਐਪਸਟਾਈਨ ਫਾਈਲਾਂ ਵਿੱਚ ਆਉਣ ਅਤੇ rahulgandhi ਵੱਲੋਂ ਸਾਬਕਾ ਫੌਜ ਮੁਖੀ ਦੀ ਕਿਤਾਬ ਵਿੱਚ ਚੀਨ ਦੇ ਟੈਂਕ ਭਾਰਤੀ ਸਰਹੱਦ ਤੱਕ ਪੁੱਜਣ ਦੇ ਫੈਸਲਾ ਨਾ ਲੈ ਸਕਣ ਤੇ ਦੋਸ਼ਾਂ ਦੇ ਪ੍ਰਚਾਰ ਨੂੰ ਕਹਿੰਦੇ ਜੀ ਖੁੰਢਾ ਕਰਨ ਲਈ ਹੈਂ ਕਾਹਲੀ ਵਿੱਚ ਕੀਤਾ ਹੈ। ਕਹਿੰਦੇ ਕਿ ਬੇਸ਼ੱਕ ਇਹ ਵਿਰੋਧੀ ਧਿਰਾਂ ਇਹ ਪ੍ਰਚਾਰ ਰਹੀਆਂ ਹੋਣ ਜਾਂ ਇਲਜ਼ਾਮ ਲਾ ਰਹੀਆਂ ਹੋਣ ਕਿ ਜੀ ਅਡਾਨੀ ਵਾਲਾ ਮਸਲਾ ਹੈ, modi ਦੀਆਂ ਆਪਣੀਆਂ ਫਾਈਲਾਂ ਦਾ ਮਸਲਾ ਹੈ, ਜਾਂ rahulgandhi ਵੱਲੋਂ ਜਿਹੜਾ ਚੀਨ ਵਾਲੇ ਮਸਲੇ ਤੇ ਘੇਰਾਬੰਦੀ ਕੀਤੀ ਉਹਦੇ ਕਰਕੇ ਕਾਹਲੀ 'ਚ ਨਰਿੰਦਰ modi ਨੇ ਹਾਮੀ ਭਰਤੀ, ਪਰ ਕਹਿੰਦੇ ਇਲਜ਼ਾਮ ਘੱਟ ਠੀਕ ਜਾਪਦੇ ਹਨ, ਕਿਉਂਕਿ ਇਹ ਡੀਲ ਮਹੀਨਿਆਂ ਤੋਂ ਲਟਕਦੀ ਹੋਈ ਸੀ ਲਟਕੀ ਹੋਈ ਸੀ। ਜੋ ਜੇ ਭਾਰਤੀ ਪ੍ਰਧਾਨ ਮੰਤਰੀ ਦੇ ਕਹਿਣ ਤੇ ਰਾਤੋਂ ਰਾਤ ਸਮਝੌਤਾ ਹੋ ਸਕਦਾ ਸੀ ਤਾਂ ਭਾਰਤ ਲੰਮਾ ਸਮਾਂ ਪੰਜਾਹ ਫੀਸਦੀ ਟੈਰਿਫ ਨਾਲ ਆਪਣੇ ਵਪਾਰ ਦਾ ਵੱਡਾ ਨੁਕਸਾਨ ਕਿਉਂ ਸਹਿੰਦਾ? ਵੈਸੇ ਕਹਿੰਦੇ ਜੀ ਜਿਹੜੀ ਰਿਪੋਰਟ ਹੈ ਇੱਕ ਹੈ ਨਾ, ਉਹਦਾ ਹਵਾਲਾ ਦਿੰਦੇ ਨੇ ਉਹ ਬਲੂਮਬਰਗ ਦੀ ਰਿਪੋਰਟ। ਕਹਿੰਦੇ ਜੀ ਪ੍ਰਧਾਨ ਮੰਤਰੀ ਨਰਿੰਦਰ modi ਦੇ ਚੀਨ ਅਤੇ ਰੂਸ ਵੱਲ ਜਾਣ ਦੇ ਸੰਕੇਤਾਂ ਨੇ ਅਮਰੀਕਾ ਨੂੰ ਮੁੜ ਗੱਲਬਾਤ ਬਾਰੇ ਸੋਚਣ ਤੇ ਮਜਬੂਰ ਕਰ ਦਿੱਤਾ। ਭਾਰਤ ਦੇ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨੇ ਅਮਰੀਕਾ ਨੂੰ ਇਹ ਵੀ ਕਿਹਾ, ਦੱਸਿਆ ਜਾਂਦਾ ਹੈ ਕਿ ਅਸੀਂ ਇੰਨੇ ਸਮਰੱਥ ਹਾਂ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਰਾਜ ਭਾਗ ਖਤਮ ਹੋਣ ਤੱਕ ਉਡੀਕ ਕਰ ਸਕਦੇ ਹਾਂ। ਕਹਿੰਦੇ ਜੀ ਇਹ ਸੁਨੇਹਾ ਵੀ ਅਮਰੀਕਾ ਤੱਕ ਪਹੁੰਚਦਾ ਕਰਤਾ ਸੀ ਕਿ ਜੇ ਐਂ ਲਾਉਣਾ ਟੈਰਿਫ ਲਾਈ ਰੱਖੋ, ਅਸੀਂ ਤਾਂ ਡੋਨਾਲਡ ਟਰੰਪ ਦੇ ਕਾਰਜ ਭਾਗ ਤੋਂ ਬਾਅਦ ਹੀ ਦੇਖਾਂਗੇ ਕੀ ਕਰਨਾ, ਅਸੀਂ ਇੰਨਾ ਵੀ ਸਮਾਂ ਲੰਘਾ ਸਕਦੇ ਹਾਂ। ਫਿਰ ਇਸ ਦਰਮਿਆਨ ਭਾਰਤ ਦੇ ਪ੍ਰਧਾਨ ਮੰਤਰੀ modi ਅਤੇ ਟਰੰਪ ਦਰਮਿਆਨ ਬਾਰ-ਬਾਰ ਫੋਨ ਤੇ ਗੱਲਬਾਤ ਹੋਈ ਤੇ ਇਹ ਸਾਰੀ ਡੀਲ ਦੇ ਦਰਮਿਆਨ ਕਹਿੰਦੇ ਚਾਰ ਵਾਰ ਫੋਨ ਤੇ ਗੱਲਬਾਤ ਹੋਈ ਹੈ, ਜਿਸ ਨੇ ਸਮਝੌਤੇ ਦਾ ਰਾਹ ਪੱਧਰਾ ਕੀਤਾ। ਬੇਸ਼ੱਕ ਭਾਰਤ ਸਰਕਾਰ ਇਸ ਸਮਝੌਤੇ ਨੂੰ ਆਪਣੀ ਪ੍ਰਾਪਤੀ ਵਜੋਂ ਪ੍ਰਚਾਰੇ, ਪਰ ਅਸਲੀਅਤ ਕੁਝ ਹੋਰ ਹੀ ਹੈ ਜੀ।
ਪਹਿਲਾਂ ਅਮਰੀਕਾ ਵਿੱਚ ਭਾਰਤੀ ਸਮਾਨ ਉੱਤੇ ਦੋ ਪੁਆਇੰਟ ਚਾਰ ਤੋਂ ਤਿੰਨ ਪੁਆਇੰਟ ਚਾਰ ਫੀਸਦੀ ਟੈਰਿਫ ਲੱਗਦਾ ਸੀ। ਹੁਣ ਇਹ ਗੌਰ ਕਰਨ ਵਾਲੀ ਗੱਲ ਹੈ। ਉਹ ਕਹਿੰਦੇ ਪਹਿਲਾਂ ਅਮਰੀਕਾ ਵਿੱਚ, ਅਮਰੀਕਾ 'ਚ ਜਿਹੜਾ ਸਾਡਾ ਸਮਾਨ ਜਾਂਦਾ ਸੀ, ਅਮਰੀਕਾ 'ਚ ਭਾਰਤੀ ਸਮਾਨ ਉੱਤੇ ਦੋ ਪੁਆਇੰਟ ਚਾਰ ਤੋਂ ਤਿੰਨ ਪੁਆਇੰਟ ਚਾਰ ਫੀਸਦੀ ਟੈਰਿਫ ਲੱਗਦਾ ਸੀ ਅਤੇ ਭਾਰਤ ਅਮਰੀਕਾ ਦੀਆਂ ਚੀਜ਼ਾਂ ਉੱਤੇ ਔਸਤਨ ਸਤਾਰਾਂ ਫੀਸਦੀ ਤੇ ਖੇਤੀ ਵਸਤਾਂ ਉੱਤੇ ਉਨਤਾਲੀ ਫੀਸਦੀ ਟੈਰਿਫ ਲਾਉਂਦਾ ਸੀ। ਜਦੋਂ ਉੱਧਰੋਂ ਸਮਾਨ ਇੱਧਰ ਆਉਂਦਾ ਸੀ ਅਮਰੀਕਾ ਤੋਂ, ਤਾਂ ਸਤਾਰਾਂ ਫੀਸਦੀ ਤੋਂ ਲੈ ਕੇ ਉਨਤਾਲੀ ਫੀਸਦੀ ਤੱਕ ਟੈਰਿਫ ਅਸੀਂ ਲਾਉਂਦੇ ਸੀ। ਪਰ ਹੁਣ ਸੂਈ ਇੱਕ ਸੌ ਅੱਸੀ ਡਿਗਰੀ ਤੇ ਉਲਟ ਘੁੰਮ ਗਈ ਹੈ। ਇਸ ਸਮਝੌਤੇ ਦਾ ਜੋ ਹਿੱਸਾ ਸਾਹਮਣੇ ਆਇਆ, ਉਸ ਅਨੁਸਾਰ ਹੁਣ ਭਾਰਤੀ ਸਮਾਨ ਉੱਤੇ ਅਮਰੀਕਾ ਵਿੱਚ ਅਠਾਰਾਂ ਫੀਸਦੀ ਟੈਰਿਫ ਲੱਗੇਗਾ। ਪੱਚੀ ਪਲੱਸ ਪੱਚੀ ਪੰਜਾਹ ਤੱਕ ਲੈ ਗਏ ਸੀ ਸਾਡੇ ਸਮਾਨ ਤੇ, ਜਦੋਂ ਕਿ ਸਾਡੇ ਸਮਾਨ ਤੇ ਉੱਥੇ ਪਹਿਲਾਂ ਦੋ ਪੁਆਇੰਟ ਚਾਰ ਤੋਂ ਤਿੰਨ ਪੁਆਇੰਟ ਚਾਰ ਫੀਸਦੀ ਟੈਰਿਫ ਸੀ। ਹੁਣ ਕਹਿੰਦੇ ਜੀ ਉੱਥੇ ਪੱਚੀ ਪਲੱਸ ਪੱਚੀ ਹੋ ਗਿਆ ਤੇ ਜੇ ਆਹ ਸਮਝੌਤਾ ਹੋ ਗਿਆ ਤਾਂ ਜੀ ਇਹ ਅਠਾਰਾਂ ਫੀਸਦੀ ਤੇ ਆ ਜਾਊਗਾ। ਇੱਕ ਪਾਸੇ ਤਾਂ ਇਹ, ਦੂਸਰੇ ਪਾਸੇ ਅਮਰੀਕਾ ਸਮਾਨ ਭਾਰਤ ਜ਼ੀਰੋ ਫੀਸਦੀ ਟੈਕਸ ਤੇ ਆਵੇਗਾ। ਜਿਹੜਾ ਸਾਡੇ ਉਹਦੇ ਉੱਪਰ ਟੈਕਸ ਲੱਗਦਾ ਸੀ ਸਤਾਰਾਂ ਤੋਂ ਉਨਤਾਲੀ, ਉਹ ਹੁਣ ਜ਼ੀਰੋ ਤੇ ਆ ਜਾਏਗਾ। ਇੱਕ ਤਾਂ ਇਹ ਇੱਕ ਸੌ ਅੱਸੀ ਡਿਗਰੀ ਤੇ ਘੁੰਮਣ ਵਾਲਾ ਮਾਮਲਾ, ਪਰ ਇਹ ਤੋਂ ਅੱਗੇ ਵਾਲਾ ਮਾਮਲਾ ਹੋਰ ਵੀ ਅਹਿਮ ਹੈ। ਭਾਵੇਂ ਵਿਸ਼ਵ ਦੀ ਕਹਿੰਦੇ ਜੀ ਆਰਥਿਕ ਸਥਿਤੀ ਅਤੇ ਅਮਰੀਕਾ ਦੀ ਦਾਦਾਗਿਰੀ ਦੇ ਚੱਲਦਿਆਂ ਇਹ ਸਭ ਕੁਝ ਵਾਪਰ ਰਿਹਾ ਹੈ, ਹੈ ਨਾ, ਪਰ ਖੇਤੀ ਖੇਤਰ ਅਤੇ ਡੇਅਰੀ ਖੇਤਰ ਨੂੰ ਲੈ ਕੇ ਜੋ ਭੰਬਲ ਭੂਸਾ ਬਣਿਆ ਹੋਇਆ, ਅਮਰੀਕੀ ਰਾਸ਼ਟਰਪਤੀ ਟਰੰਪ, ਅਮਰੀਕੀ ਵਪਾਰ ਪ੍ਰਤੀਨਿਧੀ ਜੈਸਮਿਨ ਅਤੇ ਅਮਰੀਕੀ ਵਿਦੇਸ਼ ਸਕੱਤਰ ਮੰਤਰੀ ਬਰੂਨ ਲੈਸਲੀ ਇਸ ਸਮਝੌਤੇ ਦੇ ਰਾਹੀਂ ਭਾਰਤੀ ਬਾਜ਼ਾਰਾਂ ਨੂੰ ਅਮਰੀਕੀ ਖੇਤੀ ਤੇ ਡੇਅਰੀ ਵਸਤਾਂ ਖੋਲ੍ਹਣ ਵਾਲਾ ਕਰਾਰ ਦੇ ਰਹੇ ਨੇ। ਅਮਰੀਕਾ ਦੇ ਮੰਤਰੀ, ਅਮਰੀਕਾ ਦਾ ਰਾਸ਼ਟਰਪਤੀ, ਅਮਰੀਕਾ ਦੇ ਅਧਿਕਾਰੀ ਇਹ ਕਹਿ ਰਹੇ ਨੇ ਕਿ ਇਹ ਸਮਝੌਤਾ ਅਮਰੀਕਾ ਦੇ ਖੇਤੀ ਸਮਾਨ ਤੇ ਡੇਅਰੀ ਤੇ ਸਹਾਇਕ ਖੇਤੀ ਧੰਦਿਆਂ ਦੇ ਲਈ ਪੰਜਾਬ ਭਾਰਤ ਦਾ ਬਾਜ਼ਾਰ ਖੋਲ੍ਹ ਦੇਗਾ। ਤੇ ਸਾਡੇ ਵਾਲੇ ਸਾਡੇ ਵਾਲੇ ਕਹਿੰਦੇ ਨਾ ਜੀ। ਜਦੋਂ ਕਿ ਭਾਰਤ ਦੇ ਵਪਾਰ ਤੇ ਉਦਯੋਗ ਮੰਤਰੀ ਪਿਊਸ਼ ਗੋਇਲ ਭਾਰਤੀ ਖੇਤੀ ਹਿੱਤਾਂ ਨੂੰ ਸੁਰੱਖਿਅਤ ਰੱਖਣ ਦੀ ਗੱਲ ਕਹਿ ਰਹੇ ਨੇ। ਇੱਕ ਬਿਆ ਇਹ ਬਿਆਨ ਬਿਲਕੁਲ ਹੀ ਇੱਕ ਦੂਸਰੇ ਦੇ ਵਿਰੋਧੀ ਹੈ। ਇਹ ਕਹਿੰਦੇ ਬਿਲਕੁਲ ਅਸੀਂ ਸੁਰੱਖਿਅਤ ਰੱਖ ਰਹੇ ਹਾਂ, modi ਜੀ ਵੀ ਕਹਿ ਰਹੇ ਨੇ ਖੇਤੀ ਸੈਕਟਰ ਸੁਰੱਖਿਅਤ ਹੈ ਜੀ ਸਾਡਾ। ਪਰ ਜੇਕਰ ਸੱਚਮੁੱਚ ਹੀ ਖੇਤੀ ਤੇ ਡੇਅਰੀ ਖੇਤਰ ਅਮਰੀਕੀ ਵਸਤਾਂ ਲਈ ਖੋਲ੍ਹ ਦਿੱਤਾ ਗਿਆ ਤਾਂ ਫਿਰ ਇਹ ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਹੋਏਗਾ। ਸਵਾਲ ਇਹ ਹੈ, ਬੇਸ਼ੱਕ ਸਾਨੂੰ ਆਪਣੀ ਸਰਕਾਰ ਦੇ ਭਰੋਸੇ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਹਰਜਿੰਦਰ ਸਿੰਘ ਲਾਲ ਕਹਿੰਦੇ ਜੇ ਸਰਕਾਰ ਯਕੀਨ ਦਿਵਾ ਰਹੀ ਹੈ ਕਿ ਖੇਤੀ ਨਾਲ ਕੋਈ ਸਮਝੌਤਾ ਨਹੀਂ, ਪਰ ਯਕੀਨ ਕਿਵੇਂ ਕਰੀਏ? ਤਿੰਨ ਖੇਤੀ ਕਾਨੂੰਨ ਵੀ ਕਹਿੰਦੇ ਜੀ ਸਾਡੇ ਹੱਕ 'ਚ ਨੇ, ਇਹ ਤਾਂ ਲੇਬਰ ਕੋਡ ਵੀ ਕਹਿੰਦੇ ਤੁਹਾਡੇ ਹੱਕ 'ਚ ਨੇ, ਇਹ ਤਾਂ ਕਹਿੰਦੇ ਮਨਰੇਗਾ ਖਤਮ ਕਰਕੇ ਜੀ ਰਾਮ ਜੀ ਲੈਂਦੇ ਉਹ ਵੀ ਤੁਹਾਡੇ ਹੱਕ 'ਚ ਹੈ। ਜਿਹੜਾ ਅਸੀਂ ਸੂਬਿਆਂ ਦੇ ਹੱਕਾਂ ਤੇ ਡਾਕਾ ਮਾਰ ਲਿਆ, ਤਾਂ ਕੰਟਰੋਲ ਕਰ ਲਿਆ ਬਾਰਡਰਾਂ ਦਾ ਵੀ, ਪਾਣੀਆਂ ਦਾ ਵੀ, ਹੈਂ ਡੈਮਾਂ ਦਾ ਵੀ, ਇਹ ਵੀ ਸਾਡੇ ਹੱਕ 'ਚ ਦੱਸ ਰਹੇ ਨੇ। ਸਾਡਾ ਸਾਰਾ ਮਾਲ ਰਿਕਾਰਡ ਚੱਕ ਕੇ ਸੈਂਟਰ ਆਪਣੇ ਕੋਲ ਲੈ ਗਿਆ, ਮੰਡੀ ਖਤਮ ਕੀਤੀ ਜਾ ਰਹੀ ਆ।
ਜੀਐਸਟੀ ਲਾਤੀ, ਸੂਬਿਆਂ ਦੇ ਹੱਕ ਮਾਰ ਲਏ, ਸਾਰਾ ਕੁਝ ਸਾਡੇ ਹੱਕ 'ਚ ਹੈ, ਫਿਰ ਤਾਂ ਅਸੀਂ ਉਹਦੇ ਉੱਪਰ ਵੀ ਯਕੀਨ ਕਰ ਲਈਏ ਜੀ। ਹੁਣ ਇਹ ਕਹਿ ਰਹੇ ਨੇ ਕਿ ਵੀ ਸਾਨੂੰ ਯਕੀਨ ਕਰਨਾ ਚਾਹੀਦਾ ਕਿ ਸਰਕਾਰ ਕਹਿੰਦੀ ਹੈ, ਪਰ ਚੰਗੀ ਗੱਲ ਹੋਵੇ ਜੇ ਇਹ ਹੋਵੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਜੀ modi ਖੁਦ ਇਸ ਸਮਝੌਤੇ ਦਾ ਖਰੜਾ ਲੋਕਾਂ ਸਾਹਮਣੇ ਆਨਲਾਈਨ ਪੇਸ਼ ਕਰ ਦੇਣ। ਇਸੇ ਤਰ੍ਹਾਂ ਹੀ ਕਹਿੰਦੇ ਪਰਦੇ ਪਿੱਛੇ ਤਾਂ ਫਿਰ ਇਲਜ਼ਾਮ ਲੱਗਦੇ ਹੀ ਲੱਗਦੇ ਨੇ, ਪਰ ਪਰਦੇ ਪਿੱਛੇ ਰੱਖ ਕੇ ਕੰਮ ਕਿਉਂ ਕੀਤਾ ਜਾ ਰਿਹਾ, ਸਵਾਲ ਤਾਂ ਇਹ ਵੀ ਹੈ ਜਨਾਬ। ਚਲੋ ਇਹੀ ਪਹਿਲੂ ਨਹੀਂ ਗਾ ਇਹਦਾ, ਦੂਸਰਾ ਪਹਿਲੂ ਵੀ ਹੈ। ਇੱਕ ਪਾਸੇ ਭਾਰਤ ਮੁੜ ਕੇ ਕਹਿ ਰਿਹਾ ਜੀ ਅਮਰੀਕਾ ਨਾਲ ਡੀਲ ਹੋ ਰਹੀ ਹੈ, ਦੂਸਰੇ ਪਾਸੇ ਭਾਰਤ ਦੇ ਚੱਲ ਰਹੇ ਸੰਸਦ ਦੇ ਵਿੱਚ ਮੰਤਰੀ ਸਾਹਿਬ ਹੀ ਦੱਸਦੇ ਨੇ ਕਿ ਅਠੱਤੀ ਸੌ ਤੋਂ ਵੱਧ ਸਾਡੇ ਭਾਰਤੀ ਲੋਕ ਡਿਪੋਰਟ ਕੀਤੇ ਜਾ ਚੁੱਕੇ ਨੇ। ਬੇਸ਼ੱਕ ਉਹਨਾਂ ਚੋਂ ਕਈ ਇਸ ਪਹਿਲੂ ਤੇ ਹੋਣੇ ਕਿ ਬਈ ਗਲਤ ਉੱਥੇ ਰਹਿ ਰਹੇ ਨੇ, ਇਲੀਗਲ ਰਹਿ ਰਹੇ ਨੇ, ਪਰ ਜਿਵੇਂ ਜਹਾਜ਼ ਭਰ ਕੇ ਭੇਜੇ ਸੀ ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ, ਉਹ ਬਹੁਤ ਮੁੱਦਾ ਬਣਿਆ ਸੀ। ਉਸ ਸਮੇਂ ਵੀ ਸਾਡੀ ਸਰਕਾਰ ਨੇ ਕੋਈ ਰਿਐਕਟ ਨਹੀਂ ਕੀਤਾ, ਪਰ ਉਸ ਤੋਂ ਬਾਅਦ ਇਹਨਾਂ ਮਤਲਬ ਵਰਤਾਰਾ ਲਗਾਤਾਰ ਜਾਰੀ ਹੈ। ਅਮਰੀਕਾ, ਕੈਨੇਡਾ ਜਾਂ ਹੋਰਨਾਂ ਮੁਲਕਾਂ ਦੇ ਹਵਾਲੇ ਨਾਲ ਅਠੱਤੀ ਸੌ ਬੰਦੇ, ਸਭ ਤੋਂ ਵੱਡੀ ਗਿਣਤੀ 'ਚ ਅਮਰੀਕਾ ਹੈ, ਜਿਹਦੇ ਵਿੱਚ ਪੰਜਾਬ ਦੇ ਛੇ ਸੌ ਵੀਹ ਤੇ ਛੇ ਸੌ ਚਾਰ ਦੇ ਕਰੀਬ ਹਰਿਆਣਾ, ਮਤਲਬ ਬਾਰਾਂ ਸੌ ਦੇ ਕਰੀਬ, ਸਾਢੇ ਬਾਰਾਂ ਸੌ ਦੇ ਕਰੀਬ ਸਾਡੇ ਹੀ ਲੋਕ ਸਭ ਤੋਂ ਵੱਡੇ ਪੁੱਟ। ਕੀ ਇਹਦਾ ਮਤਲਬ ਗਲਤ ਅਸੀਂ ਹੋ ਗਏ? ਕੀ ਉੱਥੇ ਜ਼ਿਆਦਾਤਰ ਨਿਸ਼ਾਨਾ ਹੀ ਅਸੀਂ ਲੋਕ ਬਣ ਰਹੇ ਹਾਂ, ਜਾਂ ਉਹਨਾਂ ਨੇ ਤੈਅ ਕਰ ਲਿਆ ਕਿ ਆਪਾਂ ਇਹ ਕੱਢਣੇ ਨੇ? ਜਦੋਂ ਕਿ ਚੰਦ ਗਿਣਤੀ ਦੇ ਗੁਜਰਾਤ ਤੇ ਹੋਰਨਾਂ ਸੂਬਿਆਂ ਦੇ ਲੋਕ ਹੈਗੇ ਨੇ, ਉਹ ਥੋੜ੍ਹੇ ਥੋੜ੍ਹੇ, ਕੋਈ ਵੀਹ ਹੈ, ਕੋਈ ਪੱਚੀ ਹੈ, ਜਾਂ ਉਹ ਘੱਟ ਗਿਣਤੀ 'ਚ ਨੇ, ਅਸੀਂ ਵੱਧ ਗਿਣਤੀ 'ਚ ਉੱਥੇ, ਇਸ ਲਈ ਹੈ। ਕੁਝ ਵੀ ਹੋਵੇ, ਜਦੋਂ ਤੁਸੀਂ ਵਪਾਰਕ ਡੀਲ ਕਰਦੇ ਹੋ ਤਾਂ ਘੱਟੋ ਘੱਟ ਇਹਨਾਂ ਮੁੱਦਿਆਂ ਤੇ ਚਰਚਾ ਤਾਂ ਕਰੋ। ਵੈਸੇ ਹੀ ਕੈਨੇਡਾ ਦੀ ਜੋ ਹਾਲਤ ਹੈ, ਅਮਰੀਕਾ ਦੇ ਜੋ ਸਥਿਤੀ ਬਣੀ ਹੋਈ ਹੈ, ਉਹ ਤੋਂ ਲੋਕ ਆਪ ਹੀ ਛੱਡ ਕੇ ਇੱਧਰ ਆ ਰਹੇ ਨੇ, ਵੱਖੋ ਵੱਖ ਮੁਲਕਾਂ 'ਚ ਵਾਪਸ ਪਰਤਣ ਜਾਂ ਆਪਣੇ ਘਰ ਪਰਤ ਰਹੇ ਨੇ ਜਾਂ ਕਿਸੇ ਹੋਰ ਮੁਲਕ 'ਚ ਤਬਦੀਲ ਹੋ ਰਹੇ ਨੇ, ਉਹ ਹੈਗਾ। ਪਰ ਸਵਾਲ ਇਹ ਹੈ ਕਿ ਇਹਦਾ ਜ਼ਿਕਰ ਸਰਕਾਰ ਉੱਥੇ ਕਰਦੀ ਹੈ ਜਾਂ ਨਹੀਂ ਕਰਦੀ, ਸਵਾਲ ਤਾਂ ਇਹ ਵੀ ਖੜ੍ਹਾ। ਉਹ ਪਹਿਲੂ ਹੈ ਜੀ ਮੋਬਾਈਲ ਫੋਨ ਦਾ। ਆਪਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ ਕਿ ਬਈ ਮੋਬਾਈਲ ਦੀ ਵਰਤੋਂ ਦਾ ਸਵਾਲ ਹੈ, ਉਹਦੀ ਦੁਰਵਰਤੋਂ ਦਾ ਸਵਾਲ ਵੀ ਹੈ। ਸੋ ਪਰ ਜੇ ਦੇਖਿਆ ਜਾਵੇ ਤਾਂ ਕਈ ਮੁਲਕਾਂ ਨੇ ਇਹਦੇ ਤੇ ਰੋਕ ਲਾਈ ਹੈ ਪੂਰਨ ਤੌਰ ਦੇ ਉੱਤੇ, ਜਦੋਂ ਤੱਕ ਬਾਲਗ ਨਹੀਂ ਹੁੰਦਾ ਤਦ ਤੱਕ ਨੈੱਟ ਨਹੀਂ ਚੱਲੂਗਾ ਜੀ, ਮੋਬਾਈਲ ਨਹੀਂ ਮਿਲੂਗਾ। ਪਰ ਹੁਣ ਭਾਰਤ ਦਾ, ਪੰਜਾਬ ਦਾ ਗਵਾਂਢੀ ਸੂਬਾ ਹਿਮਾਚਲ, ਹਿਮਾਚਲ ਪ੍ਰਦੇਸ਼ ਨੇ ਪੂਰਨ ਤੌਰ ਦੇ ਉੱਤੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੇ ਮੋਬਾਈਲ ਫੋਨ ਵਰਤਣ ਤੇ ਰੋਕ ਲਾ ਦਿੱਤੀ ਹੈ। ਹਿਮਾਚਲ ਦੇ ਵਿਦਿਆਰਥੀ ਮੋਬਾਈਲ ਫੋਨ ਨਹੀਂ ਵਰਤ ਸਕਣਗੇ। ਸਰਕਾਰੀ ਸਕੂਲ ਤੋਂ ਲੈ ਕੇ ਪ੍ਰਾਈਵੇਟ ਸਕੂਲ ਤੱਕ ਦੇ ਹਰ ਵਿਦਿਆਰਥੀ ਦੇ ਲਈ ਪੂਰਨ ਪਾਬੰਦੀ ਹੈ। ਇੱਕ ਮਾਰਚ ਵੀਹ ਸੌ ਛੱਬੀ ਤੋਂ ਇਹ ਨਿਯਮ ਕਹਿੰਦੇ ਲਾਗੂ ਹੋ ਜਾਊਗਾ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਇਹ ਆਦੇਸ਼ ਜਾਰੀ ਕਰਦਿਆਂ ਕਿਹਾ ਕਿ ਹਿਮਾਚਲ ਦਾ ਹਰ ਸਰਕਾਰੀ ਤੇ ਪ੍ਰਾਈਵੇਟ ਸਕੂਲ ਇਸ ਨਿਯਮ ਨੂੰ ਪਾਲਣਾ ਕਰੇ। ਇਹ ਸਿਰਫ ਲਿਖਤੀ ਹੁਕਮ ਨਹੀਂ ਹੈ, ਇਹ ਹਕੀਕੀ ਹੁਕਮ ਹੁਕਮ ਹੈ, ਇਹਦੀ ਪਾਲਣਾ ਕਰਨੀ ਪਏਗੀ। ਜੁਰਮਾਨਾ ਵੀ ਲੱਗੇਗਾ, ਮੋਬਾਈਲ ਵੀ ਜ਼ਬਤ ਹੋਏਗਾ ਤੇ ਕਾਰਵਾਈ ਵੀ ਹੋਏਗੀ। ਚੰਗੀ ਗੱਲ ਹੈ ਜੀ।
ਜੇ ਕਿਤਾਬਾਂ ਕੰਨੀ ਬੱਚਿਆਂ ਨੂੰ ਮੋੜਿਆ ਜਾਵੇ, ਉਹਦੇ ਲਈ ਮਾਪਿਆਂ ਤੇ ਅਧਿਆਪਕਾਂ ਨੂੰ ਵੀ ਪਹਿਲ ਕਦਮੀ ਕਰਨੀ ਪੈਣੀ ਹੈ। ਜੇ ਕਲਾਸ ਨੂੰ ਇਹ ਕਹਿ ਕੇ ਕਿ ਚਲੋ ਵੀ ਤੁਸੀਂ ਪਾਠ ਪੜ੍ਹੋ, ਹੈਂ, ਚਲੋ ਵੀ ਤੁਸੀਂ ਪਾਠ ਯਾਦ ਕਰੋ, ਹੈਂ, ਉਹ ਕੀ ਹੈ, ਹੈੱਡ ਡਾਊਨ ਕਰ ਲਓ, ਤੇ ਆਪ ਅਧਿਆਪਕ ਮੇਜ਼ ਦੇ ਥੱਲੇ ਕਰਕੇ ਚੈਟ ਕਰ ਰਿਹਾ ਹੋਵੇ, WhatsApp ਚਲਾ ਰਿਹਾ ਹੋਵੇ, ਰੀਲਾਂ ਦੇਖ ਰਿਹਾ ਹੋਵੇ, ਜਾਂ ਵਾਰ-ਵਾਰ ਬਾਥਰੂਮ ਨੂੰ ਜਾ ਰਿਹਾ ਹੋਵੇ, ਹੈ ਨਾ, ਜਾਂ ਸ਼ਰੇਆਮ ਹੀ ਸਾਰਾ ਸਟਾਫ ਹੀ ਆਪਸ 'ਚ ਇਹੋ ਜਿਹਾ ਹੋਵੇ ਕਿ ਦੇਖੀ ਜਾਓ, ਫਿਰ ਉੱਥੇ ਕੌਣ ਰੋਕੂਗਾ? ਸੋ ਇਹਦੀ ਵੀ ਕੋਈ ਨਿਯਮਾਵਲੀ ਦੀ ਲੋੜ ਹੈ। ਅੱਗੇ ਲੈਂਡਲਾਈਨ ਫੋਨ ਹੁੰਦਾ ਸੀ ਪ੍ਰਿੰਸੀਪਲ ਦੇ ਕਮਰੇ 'ਚ, ਜਿਹਦਾ ਫੋਨ ਆਉਂਦਾ, ਅਧਿਕਾਰੀ ਦਾ ਆਉਂਦਾ, ਘਰੋਂ ਆਉਂਦਾ, ਕਿਤੋਂ ਆਉਂਦਾ, ਉੱਥੇ ਜਾ ਕੇ ਅਟੈਂਡ ਹੋ ਜਾਂਦਾ ਸੀ। ਕੰਮ ਤਾਂ ਤਦ ਵੀ ਚੱਲਦੇ ਸੀ, ਪਰ ਹੁਣ ਹਰ ਗੱਲ ਦੀ ਮਿਡ ਡੇ ਮੀਲ ਦੀ ਵੀ ਫੋਟੋ ਪਾਓ ਜੀ, ਹੈਂ, ਬੱਚਿਆਂ ਦੀ ਵੀ ਫੋਟੋ ਪਾਓ ਜੀ, ਹਾਜ਼ਰੀ ਦੀ ਫੋਟੋ ਪਾਓ ਜੀ, ਫਿਰ ਫੋਨ ਅਪਡੇਟ ਕਰਦੇ ਰਹਿੰਦੇ ਨੇ ਤੇ ਬਹਾਨਾ ਅਗਲੇ ਕੋਲ ਫਿਰ ਕਿ ਸਾਨੂੰ ਤਾਂ ਸਰਕਾਰੀ ਕੰਮ ਮਿਲਿਆ। ਸੋ ਜਿਨ੍ਹਾਂ ਤੋਂ ਦੇਖ ਕੇ ਸਿੱਖਣਾ ਜਵਾਕਾਂ ਨੇ, ਉਸ ਗੱਲ ਗੱਲ ਵੀ ਸਰਕਾਰਾਂ ਗੌਰ ਕਰਨ। ਅਧਿਆਪਕ ਜਿੱਥੇ ਆਪਣਾ ਰੋਲ ਸਹੀ ਨਿਭਾਉਣ, ਮੋਬਾਈਲ ਤੋਂ ਜਿਹੜੇ ਨਹੀਂ ਕਰਦੇ ਉਹ ਨਹੀਂ ਕਰਦੇ, ਤੇ ਮਾਪਿਆਂ ਨੂੰ ਵੀ ਇਸ ਤਰ੍ਹਾਂ ਦੀ ਭੂਮਿਕਾ ਚਲਾਉਣਾ ਪੈਣਾ ਕਿ ਜਵਾਕ ਤੁਹਾਨੂੰ ਹੀ ਦੇਖਦੇ ਨੇ। ਜੇ ਤੁਸੀਂ ਜਵਾਕ ਨੂੰ ਚੁੱਪ ਕਰਾਉਣ ਲਈ ਮੋਬਾਈਲ ਆਪ ਹੀ ਦੇ ਰਹੇ ਹੋ, ਫਿਰ ਬਾਅਦ ਚੋਂ ਲੋਕਾਂ ਨੂੰ ਬੈਠ ਕੇ ਇਹ ਨਾ ਕਹੋ ਕਿ ਸਾਡਾ ਜਵਾਕ ਤਾਂ ਹੱਥੋਂ ਨਿਕਲ ਗਿਆ ਜੀ। ਸੋ ਕਿਤਾਬਾਂ ਕੰਨੀ, ਸ਼ਬਦਾਂ ਕੰਨੀ, ਅੱਖਰਾਂ ਕੰਨੀ, ਹੈਂ, ਮਿਹਨਤ ਮੁਸ਼ੱਕਤ ਕੰਨੀ, ਆਪਣੇ ਨਾਲ ਕੰਮਕਾਰ ਦੇ ਹਵਾਲੇ ਨਾਲ ਨਾਲ ਜੋੜਨ ਦੀ ਲੋੜ ਹੈ। ਇਹ ਸਮਾਂ ਪੈਸਾ ਜਿੱਥੇ ਬਰਬਾਦ ਕਰਦਾ, ਉੱਥੇ ਮਾਨਸਿਕ ਰੋਗੀ, ਚਿੜਚਿੜਾਪਣ, ਕਈ ਤਰ੍ਹਾਂ ਦੇ ਹੋਰ ਰੋਗਾਂ ਨੂੰ ਜਨਮ ਦਿੰਦੇ। ਇਸ ਲਈ ਗੌਰ ਕਰਨ ਦੀ ਲੋੜ ਹੈ। ਹਿਮਾਚਲ ਦੀ ਪਹਿਲ ਕਦਮੀ ਦਾ ਸਵਾਗਤ ਕਰਨਾ ਬਣਦਾ। ਬਹੁਤ ਬਹੁਤ ਸ਼ੁਕਰੀਆ।